Five.
हाथ ऊपर करके बोल साईनाथ महाराज की। जरा और जोर से बोल साईनाथ महाराज की। क्या बात है, एक बार जोरदार तालियां जी पंकज साउंड के लिए।
ਮੋਰੇ ਕੰਠ ਕਰੋ ਪਰਵੇਸ਼, ਕੰਠ ਕਰੋ ਪਰਵੇਸ਼। ਅਨੰਤ ਕੋਟੀ ਬ੍ਰਹਮਾਂਡ ਨਾਇਕ। ਦੇਵਾ ਜੈ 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 ਤੇਰੀ ਜੈ ਹੋ ਗਣੇਸ਼।
ਕਿਸ ਗੱਲ ਦੀ ਓ। ਚੱਲਦੀ ਹਵਾ ਨਿੱਕੀ ਨਿੱਕੀ ਵਹੀ ਪੈਂਦੀ ਏ ਠੰਡੀ, ਚੱਲਦੀ ਹਵਾ ਨਿੱਕੀ ਨਿੱਕੀ ਵਹੀ ਪੈਂਦੀ ਏ ਕਣੀ। ਕਿੱਤ ਪੁਰਣੀ ਮਈਆ ਦੇ ਗੜ, ਕਿੱਤ ਪੁਰਣੀ ਮਈਆ ਦੇ ਗੜ, ਭਗਤਾਂ ਦੀ ਗੱਲ ਬਣੀ ਬਣੀ। ਠੰਡੀ ਠੰਡੀ ਚੱਲਦੀ ਹਵਾ ਨਿੱਕੀ ਨਿੱਕੀ ਵਹੀ ਪੈਂਦੀ ਏ ਕਣੀ। ਠੰਡੀ ਠੰਡੀ ਚੱਲਦੀ ਹਵਾ ਨਿੱਕੀ ਨਿੱਕੀ ਵਹੀ ਪੈਂਦੀ ਏ ਕਣੀ। ਠੰਡੀ ਠੰਡੀ ਚੱਲਦੀ ਹਵਾ ਨਿੱਕੀ ਨਿੱਕੀ ਵਹੀ ਪੈਂਦੀ ਏ ਕਣੀ। ਓ ਵੱਧ ਕੇ ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਸ਼ਿਵ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਇੱਕ ਵਾਰ ਟੋਨੀ ਭਾਈ ਦੇ ਨਾਂ ਦੀ ਖਿੱਚ ਕੇ ਤਾੜੀ ਮਾਰੋ ਜੀ ਸਾਰੇ ਜਾਣੇ, ਜਿੰਨੇ ਵੀ ਸੇਵਾਦਾਰ ਨੇ ਸਾਰੇ ਬੜੇ ਪਿਆਰੇ ਨੇ। ਭਾਜੀ ਬੈਠਣਾ ਨਹੀਂ ਹੈ, ਆਜੋ ਟੋਨੀ ਭਾਜੀ ਆਜੋ, ਸਾਰੇ ਆਜੋ। ਮੈਂ ਨੱਚਣ ਵਾਸਤੇ ਕਿਹਾ ਸੀਗਾ ਤੇ ਭੈਣਾਂ ਵਾਸਤੇ ਇੱਕ ਨਾ ਮੈਂ ਖਾਸ ਬੋਲੀ ਪਾਉਣ ਲੱਗਾ, ਮੈਨੂੰ ਬੋਲੀ ਚੇਤੇ ਆ ਗਈ। ਜੇ ਬੋਲੀ ਦੀ ਸਮਝ ਲੱਗ ਗਈ ਤੇ ਨੱਚਣਾ ਸ਼ੁਰੂ ਕਰ ਦਿਓ, ਜੇ ਨਾ ਲੱਗੀ ਤੇ ਫਿਰ ਭਾਵੇਂ ਬੈਠੀ ਰਹੋ। ਬੋਲੀ ਕੀ ਹੈ, ਕੀ ਕਹਿੰਦਾ? ਆਓ ਜੀ, ਆਓ ਗੁਰੂ ਭਾਈ। ਹੋ ਬਦਲਾਂ ਚੋਂ ਨਿਕਲੀਏ ਨਿੱਕੀਏ ਬਦਲੀਏ, ਹਾਂ ਬਦਲਾਂ ਚੋਂ ਨਿਕਲੀਏ ਨਿੱਕੀਏ ਬਦਲੀਏ, ਹਾਂ ਬਦਲਾਂ ਚੋਂ ਨਿਕਲੀਏ ਨਿੱਕੀਏ ਬਦਲੀਏ, ਹਾਂ ਬਦਲਾਂ ਚੋਂ ਨਿਕਲੀਏ ਨਿੱਕੀਏ ਬਦਲੀਏ, ਹੋ ਜਿੱਥੇ ਕੇ ਜਾ ਕੇ ਪਰਸੇਗੀ, ਅੱਜ ਨੱਚ ਲੈ ਸਵੇਰੇ ਤਰਸੇਗੀ, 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 ਅੱਜ ਨੱਚ ਲੈ ਸਵੇਰੇ ਤਰਸੇਗੀ। ਓਏ ਰਹਿਮਤ ਕੀਤੀ ਅੰਬੇ ਨੇ, ਜੈ ਜੈ ਸ਼ੇਰਾਂ ਵਾਲੀ ਮਾਂ, ਜਗਦੰਬੇ ਨੇ, ਜੈ ਜੈ ਜੋਤਾਂ ਵਾਲੀ ਮਾਂ। ਰਹਿਮਤ ਕੀਤੀ ਅੰਬੇ ਨੇ, ਅੰਬੇ ਨੇ ਮਾਂ ਜਗਦੰਬੇ ਨੇ, ਖੁਸ਼ੀਆਂ ਦੇ ਕਾਰਜ ਰੰਬੇ ਨੇ, ਖੁਸ਼ੀਆਂ ਦੇ ਕਾਰਜ ਰੰਬੇ ਨੇ, ਫੁੱਲਾਂ ਦਾ ਹਾਰ ਪਰੋਇਆ ਅੰਬੇ। ਜਗਰਾਤਾ ਹੋਇਆ, ਹਰ ਹਰ ਜਗਰਾਤਾ ਹੋਇਆ, ਅੰਬੇ ਵਧਾਈਆਂ ਆਣ ਕੇ। ਸਾਡੇ ਘਰ ਜਗਰਾਤਾ ਹੋਇਆ, ਘਰ ਜਗਰਾਤਾ ਹੋਇਆ, ਸਾਡੇ ਘਰ ਜਗਰਾਤਾ ਹੋਇਆ, ਸਭ ਦਿਓ ਵਧਾਈਆਂ ਆਣ ਕੇ। ਵਿੱਚ ਪਹਾੜਾਂ ਭੋਲਾ ਸ਼ੰਕਰ ਕੀ ਕੀ ਰੰਗ ਵਿਖਾਵੇ, ਹਰਿਆ ਪ੍ਰੀਤ ਵੀਰ ਹਰਦਮ ਸ਼ਿਵ ਦਾ ਨਾਮ ਆਵੇ। ਸਲੀਮ ਵੀ ਨਾ ਥੱਕਦਾ ਏ ਨੱਚ ਨੱਚ ਕੇ, ਸਲੀਮ ਵੀ ਨਾ ਥੱਕਦਾ ਏ ਨੱਚ ਨੱਚ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਸ਼ਿਵ ਰੱਜ ਕੇ ਨੱਚ ਨੱਚ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਮੱਥੇ ਤੇ ਚੰਨ ਸਜਾਇਆ, ਗਲ ਦੇ ਵਿੱਚ ਫਣੀਅਰ ਪਾਇਆ, ਮੱਥੇ ਤੇ ਚੰਨ ਸਜਾਇਆ, ਗਲ ਦੇ ਵਿੱਚ ਫਣੀਅਰ ਪਾਇਆ, ਮੱਥੇ ਤੇ ਚੰਨ ਸਜਾਇਆ, ਗਲ ਦੇ ਵਿੱਚ ਫਣੀਅਰ ਪਾਇਆ।
ਵਾਹ ਜੀ ਵਾਹ, ਬਹੁਤ ਸਾਰਾ ਮਾਣ ਸਾਡੇ ਟੋਨੀ ਭਾਜੀ, ਬਹੁਤ ਸਾਰਾ ਪਿਆਰ ਔਰ ਬਹੁਤ ਸਾਰਾ ਮਾਣ।
एक तरफ प्यार ये कहता है, दूसरी तरफ प्यार ये भी कहता है।
जब से शाम ने दीवाना बना रखा है, सारी दुनिया का मुझे होश भुला रखा। इस उम्मीद पे कि वो आएंगे एक दिन घर मेरे, गरीब खाने को दिलो जां से सजा रखा। दिल में हर रोज उनकी याद के मोती खनके, एक एक याद को सीने से लगा रखा, उसे बेवफा बना रखा। पर इश्क ये कहता है कोई बात नहीं, अगर वो ना भी आए तो गिला बावरी करेगी नहीं, क्योंकि जो मजा इंतजार में है मिलने में कहाँ रखा।
दिल दिया दिल दिया एतबार की हद थी, और जान दी ये मेरे प्यार की हद थी। मर गए हम खुली रही आंखें, अरे ये
वो सितम पर सितम करते रहे मुझ पर और मैंने उफ तक न की। ये मेरे सब्रो करार की हद थी। वो आता
ਵਾਹ ਜੀ ਵਾਹ।
ਅੱਖੀਆਂ ਉਡੀਕਦੀਆਂ ਦਿਲ ਵਾਜਾਂ ਮਾਰਦਾ,
ਤਾੜੀ ਲਗਾ ਦਿਆ ਕਰੋ ਤਾੜੀ।
ਹੋ ਅੱਖੀਆਂ ਉਡੀਕਦੀਆਂ ਦਿਲ ਵਾਜਾਂ ਮਾਰਦਾ, ਹੋ ਆਜਾ ਸੋਹਣਿਆ ਵੇ ਤੈਨੂੰ ਵਾਸਤਾ ਈ ਪਿਆਰ ਦਾ, ਕਿਉਂਕਿ
वो तुम भी आना, तुम भी आना, तुम भी आना मेरे घर।
ਆਨਾ ਆਨਾ ਤਮਾਸ਼ਾ
ਵਾਹ ਜੀ ਵਾਹ, ਕਿਆ ਬਾਤ ਹੈ।
ਹੋ ਤੂੰ ਵੀ ਆਨਾ ਮੇਰੇ ਘਰ ਆਜ ਤਮਾਸ਼ਾ ਹੋਗਾ।
वो सामने आओगे या आज भी पर्दा।
ਸ਼ੰਕਰ ਭੋਲਾ ਭਾਲਾ।
प्यारा डमरू वाला। मारे माँ मुझे शंकर लागे प्यारा, मेरे मन को भावे डमरू वाला। जिसकी जटा से बहती गंगा की धारा, मेरे मन को भावे डमरू वाला। मेरा शंकर भोला भाला, माँ प्यारा डमरू वाला। मेरा शंकर भोला भाला, माँ प्यारा डमरू वाला।
ਕਿਆ ਬਾਤ ਹੈ, ਤਾਲੀ ਜ਼ਰੂਰ ਲਗਾਓ, ਤਾਲੀ ਦੀ ਆਵਾਜ਼ ਜ਼ੋਰ ਦੀ ਦਿਆ ਕਰੋ। ਭੋਲੇ ਸ਼ੰਕਰ ਜੀ ਆਏ। ਤੁਹਾਨੂੰ ਵੀ ਭਾਗ ਲੱਗਣ, ਬਲਜੀਤ ਨੂੰ ਵੀ ਭਾਗ ਲੱਗਣ।
ਨਾਲ ਵੀ ਜਾ ਕੇ ਜੋਤਾਂ ਵਾਲੀ ਦੀ ਸੇਵਾ ਕਰਨੀ। ਲੱਖ ਗੁੰਦਾ ਅੰਗਾਰ ਦਾਤੀਏ, ਤੇਰੇ ਮੈਂ ਤੇ ਆਇਆ ਦਰਬਾਰ ਦਾਤੀਏ, ਤੇਰੇ ਮੈਂ ਤੇ ਆਇਆ ਦਰਬਾਰ ਦਾਤੀਏ। ਹਰ ਵੇਰੀ ਤੇਰੇ ਮੰਦਰਾਂ ਤੇ ਆਵਾਂ, ਦਾਤੀ ਦੀ ਮੈਂ ਜੋਤ ਜਗਾਵਾਂ। ਹਰ ਵੇਰੀ ਤੇਰੇ ਮੰਦਰਾਂ ਤੇ ਆਵਾਂ, ਦਾਤੀ ਦੀ ਮੈਂ ਜੋਤ ਜਗਾਵਾਂ। ਲੱਖ ਵੇਰੀ ਤੇਰੇ ਝੰਡਾ ਦਾਤੀਏ, ਤੇਰਿਆਂ ਦਵਾਰਿਆਂ ਤੇ ਘੁੰਮਦਾ ਫਿਰਾਂ। ਕਿਤੇ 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 ਝੰਡਾ ਦਾਤੀਏ, ਤੇਰਿਆਂ ਦਵਾਰਿਆਂ ਤੇ ਘੁੰਮਦਾ ਫਿਰਾਂ। ਆਸਾਂ ਦੇ ਮੁਰਾਦਾਂ ਮਾਂ ਸਭ ਦੀਆਂ ਭਰਦੀ, ਹਰ ਇੱਕ ਦੀਆਂ ਦਾਤੀ ਹਾਜ਼ਰੀਆਂ ਭਰਦੀ। ਤੇਰੇ ਲੱਗਦੇ ਨਿਸ਼ਾਨ ਤੇ ਕੀਤੀ ਸਾਗਰ ਗੁਰਨਾਮ, ਹਰ ਵੇਖੇ ਤੇਰਾ ਝੰਡਾ ਦਾਤੀਏ। ਤੇਰਿਆਂ ਦਵਾਰਿਆਂ ਤੇ ਘੁੰਮਦੇ ਫਿਰਾਂ, ਹਰ ਰੰਗ ਦਾ ਵੀ ਤੇਰਾ ਝੰਡਾ ਦਾਤੀਏ। ਤੇਰਿਆਂ ਦਵਾਰਿਆਂ ਤੇ ਘੁੰਮਦੇ ਫਿਰਾਂ। ਹੋਣ ਵਾਲੀ ਆ ਤੇਰਾ ਵਾਲੇ ਦਵਾਰੇ, ਮਾਰੇ ਚੱਲਦੇ ਦਵਾਰੇ ਤੇ ਚੱਲਦੇ ਵਾਲੀਆਂ ਬਟਾਰੇ। ਹੋਣ ਵਾਲੀ ਆ ਉਹ ਸ਼ੇਰਾਂ ਵਾਲੀ ਸਰਕਾਰ ਮੇਰੀ ਆਉਣ ਵਾਲੀ ਆ, ਜੋਤਾਂ ਵਾਲੀ ਸਰਕਾਰ ਮੇਰੀ ਆਉਣ ਵਾਲੀ ਆ। ਸੋਹਣਾ ਸੋਹਣਾ ਮਾਂ ਦਾ ਕਦੇ ਭਵਨ ਬਣਾ ਲਿਆ, ਮਾਂ ਦੇ ਦਾ ਘਰ ਵੀ ਬਣਾ ਲਿਆ। ਜੋਤਾਂ ਵਾਲੀ ਸਰਕਾਰ ਮੇਰੀ ਸੱਚੀ ਸਰਕਾਰ। ਹਾਂਜੀ ਮਹਾਰਾਜ ਜੀ। ਕੋੜ ਰਾਮ ਤੀਰਥ ਮੰਦਰ ਤੇਰੇ ਮੰਦਰਾਂ ਤੇ ਕਰਦੇ ਗਿੰਦੇ ਕਰੇ ਚੜਾਈਆਂ, ਮਾਂ ਦੇ ਦਰ ਤੇ ਸੰਗਤਾਂ ਆਈਆਂ। ਦੁਬਾਰਾ ਆਊ ਮਾਂ ਤੇਰੇ ਮੰਦਰਾਂ ਦੇ, ਮੰਦਰਾਂ ਦੇ ਬੋਲ ਸੁਖਦਾ ਜਾਊ ਮਾਂ ਤੇਰੇ ਮੰਦਰਾਂ ਦੇ। ਠੀਕ ਆ ਬੇਲੀਓ, ਜੇ ਮੇਰਾ ਗੀਤ ਚੰਗਾ ਲੱਗਾ ਏ ਤੇ ਮੇਰੇ ਨਾਂ ਤੇ ਤਾੜੀਆਂ ਲਾ ਦਿਓ।
ਜਵਾਨ ਤੇ ਲਾਓ ਤਾੜੀਆਂ, ਮਾਰੋ ਤਾੜੀਆਂ।
ਠੀਕ ਆ ਜੀ। ਮਾਂ ਨਾਲ ਦਾ ਪਿਆਰਾ ਦਾਤੀਏ, ਮੇਲਾ ਮੰਦਰਾਂ ਦਾ ਜਾਣਾ ਸੀ ਸਰਕਾਰ, ਮੇਲਾ ਮੰਦਰਾਂ ਦਾ ਸੋਨ ਮਹੀਨੇ ਦੇ ਦਰਬਾਰ ਜਾਣਾ ਮੰਦਰਾਂ ਤੇ। ਉੱਚੀਆਂ ਪਹਾੜੀਆਂ 'ਚ ਰੱਖ ਲਾ ਹੁਣ ਮੇਰੀ ਦਾਤੀ ਮੈਂ ਲਾਜੀ, ਤੇਰੀਆਂ ਦਰਾਂ ਤੇ ਕਿਤੇ ਘੁੰਮਦਾ ਸਾਡੇ ਦਿਨਾਂ ਵਿੱਚ ਕਤੋ ਜੀ। ਲੱਖ ਦੀਆਂ ਹੁੰਦੀਆਂ ਤੇ ਸ਼ੁਰੂ ਤੋਂ ਤਿਆਰੀਆਂ, ਝੰਡਾ ਲਾ ਕੇ ਮੰਦਰਾਂ 'ਚ ਕਰੀਏ ਤਿਆਰੀਆਂ। ਕਿਤੇ ਘੁੰਮਦਾ ਘੁੰਮਦਾ ਕਿਤੇ ਫਿਰਦਾ ਦਾਦੀ ਯਾਰ ਇੱਕ ਬੱਚੇ ਦਾ ਸਵਾਲ ਜੀ, ਕਿਤੇ ਤੇਰਿਆਂ ਦਵਾਰਿਆਂ ਤੇ ਘੁੰਮਦਾ ਦਾਦੀ ਝੰਡਾ ਲੈ ਕੇ ਹੁਣ ਤੇਰਾ ਲਾਲ ਜੀ। ਦਾਦੀ ਹਰ ਵੇਲੇ ਤੇਰੇ ਕਿਤੇ ਕੰਮ ਦਾ, ਤੇਰੇ ਹਰ ਵੇਰ ਦਾਦੀ ਤੇਰੇ ਨਾਲ ਵੀ ਘੁੰਮਦਾ ਰਵਾਂ, ਜਿੰਨਾ ਚਿਰ ਪਾਇਆ ਆ ਸਵਾਲ ਭਰਿਆ ਸੀ ਦਰਬਾਰ। ਲੱਖ ਵੇਰ ਮੈਂ ਚਿੰਤਾ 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 ਨਹੀਂ ਓ ਕਰਨੀ, ਅੱਜ ਕੱਲ ਵੀ ਜਾ ਕੇ ਸੀ ਦਾਦੀ ਦੇ ਦਰਬਾਰ ਤੇ ਹਾਜ਼ਰੀ ਭਰਨੀ। ਇੱਕ ਵਾਰੀ ਮੈਂ ਤੁਰਦਾ ਫਿਰਦਾ ਕੰਮਦਾ ਕਮਾਉਂਦਾ ਮੰਦਰਾਂ 'ਚ ਫਿਰਦਾ, ਲੱਖ ਵਾਰੀ ਮੈਂ ਤੁਰਦਾ ਫਿਰਦਾ ਮੰਦਰਾਂ ਕਮਾਉਂਦੇ ਫਿਰਦਾ ਰਹਿੰਦਾ। ਅਗਦੀ ਸਰਕਾਰ ਮੇਲਾ ਦਾਦੀ ਦਾ, ਉਹ ਮੇਲਾ ਦਾਦੀ ਦਾ, ਜਾਣਾ ਸੀ ਦਰਬਾਰ ਮੇਲਾ ਦਾਦੀ ਦਾ, ਜਾਣਾ ਸੀ ਦਰਬਾਰ ਮੇਲਾ ਦਾਦੀ ਦਾ, ਜਾਣਾ ਸੀ ਦਰਬਾਰ। ਲੱਖ ਵੇਰ ਮੈਂ।